fake certificates ਸਕੂਲ ਦੇ ਜਾਰੀ ਕਰਦੇ ਸੀਗੇ ਲੋਕਾਂ ਨੂੰ ਪੈਸੇ ਲੈ ਕੇ, ਵੀਹ ਤੋਂ ਪੱਚੀ ਹਜ਼ਾਰ ਰੁਪਏ ਲੈ ਕੇ fake certificate C B S E board ਦੇ ਬਣਾ ਕੇ ਦਿੰਦੇ ਸੀਗੇ। ਸਾਡੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੀ ਰਹਿਨੁਮਾਈ ਹੇਠ ਏਸੀਪੀ ਕ੍ਰਾਈਮ ਤੇ ਸਾਡੇ ਜਿਹੜੇ ਇੰਸਪੈਕਟਰ ਸਪੈਸ਼ਲ ਸੈੱਲ ਦੇ ਇੰਚਾਰਜ ਨੇ ਇੰਦਰਜੀਤ ਸਿੰਘ, ਉਹਨਾਂ ਨੇ ਇੱਕ ਗੈਂਗ ਪਕੜਿਆ ਜੀ, ਜਿਨ੍ਹਾਂ ਜਿਹੜੇ ਕਿ fake certificates ਸਕੂਲ ਦੇ ਜਾਰੀ ਕਰਦੇ ਸੀਗੇ ਲੋਕਾਂ ਨੂੰ ਪੈਸੇ ਲੈ ਕੇ, ਵੀਹ ਤੋਂ ਪੱਚੀ ਹਜ਼ਾਰ ਰੁਪਏ ਲੈ ਕੇ fakecertificate C B S E board ਦੇ ਬਣਾ ਕੇ ਦਿੰਦੇ ਸੀਗੇ। ਉਹਨਾਂ ਦੇ ਵਿੱਚ ਇਸ ਕੇਸ ਦੇ ਵਿੱਚ ਦੋ ਬੰਦੇ ਗ੍ਰਿਫਤਾਰ ਕਰ ਲਏ ਗਏ ਆ ਔਰ ਉਹਨਾਂ ਦੇ ਕੋਲੋਂ ਜਿਹੜੀ ਇਕਵਿਪਮੈਂਟ, ਕੰਪਿਊਟਰਸ ਐਂਡ ਬਾਕੀ ਚੀਜ਼ ਹੈ, ਉਹ ਰਿਕਵਰ ਕਰ ਲਈ ਗਈ ਹੈ। ਔਰ ਇਹਦੇ ਵਿੱਚ ਉਹਨਾਂ ਨੇ ਜਿਹੜੇ ਜਾਰੀ ਕੀਤੇ ਹੋਏ ਸਰਟੀਫਿਕੇਟਸ, ਉਹਨਾਂ ਦੇ ਉੱਤੇ ਤਫਤੀਸ਼ ਅਜੇ ਚੱਲ ਰਹੀ ਹੈ।
ਕਿੰਨੇ ਪੈਸੇ ਲੈਂਦੇ ਸੀਗੇ ਜੀ?
ਇਹ ਜੀ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਪਰ ਸਰਟੀਫਿਕੇਟ, ਡਿਪੈਂਡਿੰਗ ਅਪਨ ਕਿ ਕਿਸ ਤਰ੍ਹਾਂ ਦਾ ਸਰਟੀਫਿਕੇਟ ਬਣਾਉਣਾ ਉਹਦੇ ਨਾਲ।
ਇਹ ਇਕੱਲੇ ਸਰਟੀਫਿਕੇਟ ਹੀ ਬਣਾਉਂਦੇ ਸੀ ਜਾਂ ਕਿਸੇ ਡਿਗਰੀ ਕੋਰਸ ਵਗੈਰਾ ਦੇ ਵੀ ਡਿਗਰੀਆਂ ਯੂਜ਼ ਕਰਦੇ?
ਉਹ ਹੁਣ ਤਫਤੀਸ਼ ਦਾ ਹਿੱਸਾ ਹੈ ਜੀ ਕਿ ਇਹ ਹੋਰ ਕੀ ਕੀ ਉਹਦੇ ਨਾਲ ਕਰਦੇ ਸੀਗੇ, ਉਹ ਤਫਤੀਸ਼ ਦੇ ਵਿੱਚ ਆਏਗਾ।
ਟੋਟਲ ਕਿੰਨੇ ਰਿਕਵਰ ਹੋਏ ਜੀ ਸਰਟੀਫਿਕੇਟਸ?
ਇਹਨਾਂ ਨੇ ਹੁਣ ਤੱਕ ਤਿੰਨ ਸੌ ਸਾਢੇ ਤਿੰਨ ਸੌ ਜਾਰੀ ਕਰ ਚੁੱਕੇ ਆ ਤੇ ਹੋਰ ਪੰਜ ਛੇ ਸੌ ਇਹਨਾਂ ਦੇ ਜਿਹੜੇ ਕੰਪਿਊਟਰ ਹੈਗਾ ਉਹਦੇ ਵਿੱਚ ਫੀਡ ਹੋਏ ਹੋਏ ਆ, ਉਹ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਆਏਗਾ ਸਾਹਮਣੇ।
ਜਿਹੜੇ ਦੋ ਵਿਅਕਤੀ ਪਕੜੇ, ਉਹਨਾਂ ਦਾ ਨਾਮ ਕੀ ਹੈ ਕਿ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਸਰ, ਕਿੰਨੇ ਸਮੇਂ
ਇਹ ਇੱਕ ਅਨੁਰਾਗ ਡਾਬਰ ਹੈ ਜੀ ਤੇ ਇੱਕ ਰਾਘਵ ਚੱਡਾ ਹੈ। ਇਹ ਇੱਕ ਲੰਬਾ ਪਿੰਡ ਦਾ ਰਹਿਣ ਵਾਲਾ, ਇੱਕ ਫਤਿਹਪੁਰੀ ਟਾਂਡਾ ਦਾ ਰਹਿਣ ਵਾਲਾ ਜੀ।
ਕਿੰਨੇ ਬੰਦਿਆਂ ਦਾ ਗਰੋਹ ਹੈ?
ਇਹ ਦੋ ਹੀ ਜਣੇ ਫਿਲਹਾਲ ਹੈਗੇ ਆ ਜੀ, ਬਾਕੀ ਤਫਤੀਸ਼ ਚੱਲ ਰਹੀ ਹੈ। ਜਿਹੜੇ ਹੋਰ ਵਿੱਚ ਨਾਮਜ਼ਦ ਹੋਣਗੇ ਬੰਦੇ, ਉਹ ਤੁਹਾਨੂੰ
ਆਫਿਸ
ਕਿੰਨੇ
ਦੋਨੋਂ ਦੋਸਤ ਹੈ ਜੀ?
ਕਿੱਥੇ
ਸਮੇਂ ਤੋਂ ਕੰਮ ਕਰ ਰਹੇ?
ਦੋਨੋਂ ਦੋਸਤ ਹੈ ਆਪਸ ਮਤਲਬ?
ਦੋਨੋਂ ਆਪਸ 'ਚ ਇੱਕ ਦੂਜੇ ਨੂੰ ਰੈਸੀਪ੍ਰੋਕੇਟ ਕਰਦੇ ਨੇ।
ਆਫਿਸ ਕਿੱਥੇ ਇਹਨਾਂ ਦਾ?
ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਹਾਂਜੀ, ਇਹ ਤਫਤੀਸ਼ ਦਾ ਹਿੱਸਾ ਜੀ, ਹੁਣ ਤਫਤੀਸ਼
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ? ਇਹ
ਆਫਿਸ ਕਿੱਥੇ ਹੈ ਇਹਨਾਂ ਦਾ?
ਆਏਗਾ।
ਦਫ਼ਤਰ ਕਿੱਥੇ ਇਹਦਾ?
ਦਫ਼ਤਰ ਇਹਨਾਂ ਦਾ ਫਤਿਹਪੁਰੀ ਦੇ ਵਿੱਚ ਹੈ ਜੀ।
ਕਿੱਥੋਂ ਗ੍ਰਿਫਤਾਰੀ ਕੀਤੀ?
ਇਹ ਗ੍ਰਾਫਿਕ ਡਿਜ਼ਾਈਨਰ ਵਗੈਰਾ ਨੇ ਕਿ ਜਾਂ ਕੋਈ ਉੱਦਾਂ ਗ੍ਰਾਫਿਕ ਡਿਜ਼ਾਈਨਰ ਨੇ ਕਿ ਕੋਈ ਏਜੰਟ ਏਜੰਟ ਨੇ?
ਹਾਂਜੀ, ਇਹ ਹੁਣ ਤਫਤੀਸ਼ ਆਏਗਾ ਜੀ ਕਿ ਉਹਨੂੰ ਕੰਪਿਊਟਰ 'ਤੇ ਕੀ ਮਹਾਰਤ ਹਾਸਲ ਹੈ ਵੀ ਜਿਹਦੇ ਨਾਲ ਉਹਨੂੰ ਮੋਡੀਫਾਈ ਕਰਕੇ ਜਾਰੀ ਕਰ।
ਆਪ ਕਿੰਨੇ ਕੁ ਪੜ੍ਹੇ ਲਿਖੇ ਹੈ? ਆਪ ਕਿੰਨੇ ਐਜੂਕੇਟਡ ਹੈਗੇ ਆ?
ਹਾਂਜੀ,
ਜਿੱਦਾਂ ਆਪ ਕਿੰਨੇ ਪੜ੍ਹੇ ਲਿਖੇ ਹੈ, ਕਿੱਦਾਂ?
ਐਜੂਕੇਸ਼ਨ ਵੀ ਹਾਲੇ ਇਹਨਾਂ ਦੀ ਤਫਤੀਸ਼ ਦੇ ਵਿੱਚ ਆਊਗੀ ਜੀ ਕਿ ਕੀ ਕੀ ਕੀਤਾ ਇਹਨਾਂ ਨੇ, ਕੋਈ ਡਿਗਰੀਆਂ ਕੀਤੀਆਂ ਜਾਂ ਕੀ ਕੀਤਾ।
ਸਰ, ਕਿਸੇ ਸਕੂਲ ਕਾਲਜ ਨੇ ਵੀ ਰਾਬਤਾ ਰੱਖਿਆ ਇਹਨਾਂ ਨੇ ਕੋਈ?
ਨਹੀਂ, ਇਹ ਹਾਲੇ ਤਫਤੀਸ਼ 'ਚ ਆਏਗਾ ਜੀ, ਇਹ ਪਤਾ ਕਰਾਂਗੇ ਫਿਰ ਪਤਾ ਲੱਗੇਗਾ।
ਗ੍ਰਿਫਤਾਰ ਕਿੱਥੋਂ ਕੀਤਾ ਇਹਨਾਂ ਨੂੰ?
ਹਾਲੇ ਕੁਛ ਨਹੀਂ। ਹਾਲੇ
ਗ੍ਰਿਫਤਾਰ ਕਿੱਥੋਂ ਕੀਤਾ?
ਗ੍ਰਿਫਤਾਰ ਇਹਨਾਂ ਨੂੰ ਸਾਡੇ ਕੋਲ ਇਨਪੁਟ ਸੀਗੀ ਜੀ, ਸਾਡੀ ਟੀਮ ਕੋਲ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ।
ਨਹੀਂ, ਘਰੋਂ ਹੀ ਕੀਤਾ, ਮਤਲਬ ਕੋਈ ਪਾਰਟੀਕੂਲਰ ਜਗ੍ਹਾ?
ਆਫਿਸ ਤੋਂ, ਜਿੱਥੇ ਜਿੱਥੋਂ ਬਣ ਰਿਹਾ ਸੀ, ਜਿੱਥੋਂ ਟਰੈਪ ਲਗਾ ਕੇ fake certificates ਸਕੂਲ ਦੇ ਜਾਰੀ ਕਰਦੇ ਸੀਗੇ ਲੋਕਾਂ ਨੂੰ ਪੈਸੇ ਲੈ ਕੇ, ਵੀਹ ਤੋਂ ਪੱਚੀ ਹਜ਼ਾਰ ਰੁਪਏ ਲੈ ਕੇ fakecertificate C B S E board ਦੇ ਬਣਾ ਕੇ ਦਿੰਦੇ ਸੀਗੇ।
ਆਫਿਸ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।